ਮੈਮ, ਪੰਜਾਬ 'ਚ ਜਿਸ ਤਰ੍ਹਾਂ ਕੱਲ੍ਹ ਵੀ ਬਰਸਾਤ ਹੋਈ ਹੈ ਤੇ ਅੱਜ ਵੀ ਸਵੇਰ ਤੋਂ ਪੰਜਾਬ ਦੇ ਕਾਫੀ ਹਿੱਸਿਆਂ 'ਚ ਬਰਸਾਤ ਚੱਲ ਰਹੀ ਹੈ, ਆਉਣ ਵਾਲੇ ਦਿਨਾਂ 'ਚ ਮੈਮ ਕਿਸ ਤਰ੍ਹਾਂ ਦਾ ਮੌਸਮ ਰਹੇਗਾ ਤੇ ਬਰਸਾਤ ਕਿੰਨੀ ਕੁ ਦੇਰ ਲੋਕਾਂ ਨੂੰ ਦੇਖਣ ਨੂੰ ਮਿਲੇਗੀ?
ਜੀ, ਕਿਉਂਕਿ ਅਸੀਂ WD system ਦਾ ਜਿਹੜਾ ਇਫੈਕਟ ਦੇਖ ਰਹੇ ਹਾਂ, ਸਾਰੇ ਪੰਜਾਬ ਵਿੱਚ ਇਹ ਚੱਲ ਰਿਹਾ ਹੈ। ਸੋ ਇਹਦੇ ਕਰਕੇ ਕੱਲ੍ਹ ਵੀ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਆਬਜ਼ਰਵ ਕੀਤੀ ਗਈ ਔਰ ਅੱਜ ਵੀ ਕਾਫੀ ਹਿੱਸਿਆਂ ਦੇ ਵਿੱਚ ਕੀਤੀ ਗਈ। ਲੁਧਿਆਣਾ ਵਿੱਚ ਵੀ ਕੱਲ੍ਹ 4 ਮਿਲੀਮੀਟਰ ਔਰ ਅੱਜ ਜਿਹੜੀ 12.4 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇਹ ਵਾਲਾ ਜੋ ਸਿਸਟਮ ਹੈ, ਇਹਦਾ ਇਫੈਕਟ ਅੱਜ ਤੱਕ ਹੀ ਰਹਿਣ ਦੀ ਪ੍ਰੈਡਿਕਸ਼ਨ ਹੈ। ਕੱਲ੍ਹ ਨੂੰ ਜਿਹੜੀ ਕੰਡੀਸ਼ਨ ਆਲਮੋਸਟ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ, ਬਟ ਕੱਲ੍ਹ ਨੂੰ ਕਿਉਂਕਿ ਰੇਨ ਤੋਂ ਬਾਅਦ ਮੋਇਸਚਰ ਕਾਫੀ ਹੋ ਜਾਂਦਾ, ਸੋ ਕੱਲ੍ਹ ਨੂੰ ਸੰਘਣੀ ਧੁੰਦ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ। ਔਰ ਉਹਦੇ ਤੋਂ ਬਾਅਦ ਇੱਕ ਜਿਹੜਾ ਹੋਰ WD system develop ਹੋ ਰਿਹਾ, ਉਹਦਾ ਇਫੈਕਟ ਵੀ 3 ਤਰੀਕ ਨੂੰ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਮੋਸਟਲੀ ਜਿਹੜੀਆਂ ਨਰਦਰਨ ਡਿਸਟ੍ਰਿਕਟਸ ਨੇ, ਮੇਨਲੀ ਉਹਨਾਂ ਦੇ ਵਿੱਚ ਜਿਹੜੇ ਲਾਈਟਨਿੰਗ ਜਾਂ ਥੰਡਰ ਸ਼ਾਵਰਸ ਹੋ ਸਕਦੇ ਨੇ ਔਰ 4 ਤਰੀਕ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ।
ਮੈਮ, ਕੋਈ ਅਲਰਟ ਵਗੈਰਾ ਵੀ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ?
ਜੀ, ਇਹਦੇ ਵਾਸਤੇ ਜਿਹੜਾ ਲਾਈਟਨਿੰਗ, ਥੰਡਰ ਸ਼ਾਵਰਸ ਔਰ ਲਾਈਟ ਟੂ ਮੋਡਰੇਟ ਰੇਨ, ਇਹਦੇ ਵਾਸਤੇ 31 ਔਰ 1 ਨੂੰ ਜਿਹੜਾ ਔਰੇਂਜ ਅਲਰਟ IMD ਵੱਲੋਂ ਜਾਰੀ ਕੀਤਾ ਗਿਆ ਸੀ ਔਰ ਹੁਣ 2 ਤਰੀਕ ਨੂੰ ਡੈਂਸ ਫੌਗ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਔਰ 3 ਤਰੀਕ ਨੂੰ ਫਿਰ ਲਾਈਟਨਿੰਗ ਔਰ ਥੰਡਰ ਸ਼ਾਵਰਸ ਕਿਤੇ ਕਿਤੇ ਹੋ ਸਕਦੇ ਨੇ, ਬਟ 4 ਤਰੀਕ ਤੋਂ ਜਿਹੜੀਆਂ ਕੰਡੀਸ਼ਨਸ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ।
ਮੈਮ, ਫਸਲਾਂ 'ਤੇ ਕੀ ਅਸਰ ਰਹੇਗਾ ਇਸ ਬਰਸਾਤ ਦਾ? ਕਿਉਂਕਿ ਗੜੇਮਾਰੀ ਵੀ ਕਾਫੀ ਹਿੱਸਿਆਂ ਦੇ ਵਿੱਚ ਹੋਈ ਹੈ, ਫਸਲਾਂ 'ਤੇ ਕੀ ਅਸਰ ਪਏਗਾ?
ਜੀ, ਕਿਉਂਕਿ ਜਿਹੜਾ ਹੁਣ ਡਰਾਈ ਸਪੈਲ ਬੜਾ ਲੰਬਾ ਹੋ ਗਿਆ ਸੀ, 2 ਮਹੀਨੇ ਲਗਭਗ ਕੋਈ ਬਾਰਿਸ਼ ਨਹੀਂ ਸੀ ਹੋਈ। ਸੋ ਹੁਣ ਜਿਹੜੀ ਇਹ ਬਾਰਿਸ਼ ਹੋਈ ਹੈ, ਇਹ ਕ੍ਰੌਪਸ ਲਈ ਇਹ ਲਾਹੇਵੰਦ ਹੀ ਹੋ ਸਕਦੀ ਹੈ, ਕਿਉਂਕਿ ਕ੍ਰੌਪਸ ਨੂੰ ਵੀ ਹੁਣ ਮੋਇਸਚਰ ਦੀ ਜ਼ਰੂਰਤ ਸੀ। ਔਰ ਜੇ ਅਸੀਂ ਗੜੇਮਾਰੀ ਦੀ ਗੱਲ ਕਰੀਏ, ਕਿਉਂਕਿ ਜਦੋਂ ਗੜੇਮਾਰੀ ਜਿਹੜੀ ਫਸਲਾਂ ਦੇ ਮੈਚਿਓਰਿਟੀ ਦੇ ਟਾਈਮ 'ਤੇ ਹੁੰਦੀ ਹੈ, ਉਦੋਂ ਉਹਦਾ ਬਹੁਤ ਨੁਕਸਾਨ ਹੁੰਦਾ। ਸੋ ਫਿਲਹਾਲ ਅਸੀਂ ਉਹਦਾ ਇੰਨਾ ਇਫੈਕਟ ਨਹੀਂ ਐਕਸਪੈਕਟ ਕਰ ਰਹੇ।
ਮੈਮ, ਪੰਜਾਬ 'ਚ ਜਿਸ ਤਰ੍ਹਾਂ ਕੱਲ੍ਹ ਵੀ ਬਰਸਾਤ ਹੋਈ ਹੈ ਤੇ ਅੱਜ ਵੀ ਸਵੇਰ ਤੋਂ ਪੰਜਾਬ ਦੇ ਕਾਫੀ ਹਿੱਸਿਆਂ 'ਚ ਬਰਸਾਤ ਚੱਲ ਰਹੀ ਹੈ, ਆਉਣ ਵਾਲੇ ਦਿਨਾਂ 'ਚ ਮੈਮ ਕਿਸ ਤਰ੍ਹਾਂ ਦਾ ਮੌਸਮ ਰਹੇਗਾ ਤੇ ਬਰਸਾਤ ਕਿੰਨੀ ਕੁ ਦੇਰ ਲੋਕਾਂ ਨੂੰ ਦੇਖਣ ਨੂੰ ਮਿਲੇਗੀ?
ਜੀ, ਕਿਉਂਕਿ ਅਸੀਂ WD system ਦਾ ਜਿਹੜਾ ਇਫੈਕਟ ਦੇਖ ਰਹੇ ਹਾਂ, ਸਾਰੇ ਪੰਜਾਬ ਵਿੱਚ ਇਹ ਚੱਲ ਰਿਹਾ ਹੈ। ਸੋ ਇਹਦੇ ਕਰਕੇ ਕੱਲ੍ਹ ਵੀ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਆਬਜ਼ਰਵ ਕੀਤੀ ਗਈ ਔਰ ਅੱਜ ਵੀ ਕਾਫੀ ਹਿੱਸਿਆਂ ਦੇ ਵਿੱਚ ਕੀਤੀ ਗਈ। ਲੁਧਿਆਣਾ ਵਿੱਚ ਵੀ ਕੱਲ੍ਹ 4 ਮਿਲੀਮੀਟਰ ਔਰ ਅੱਜ ਜਿਹੜੀ 12.4 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇਹ ਵਾਲਾ ਜੋ ਸਿਸਟਮ ਹੈ, ਇਹਦਾ ਇਫੈਕਟ ਅੱਜ ਤੱਕ ਹੀ ਰਹਿਣ ਦੀ ਪ੍ਰੈਡਿਕਸ਼ਨ ਹੈ। ਕੱਲ੍ਹ ਨੂੰ ਜਿਹੜੀ ਕੰਡੀਸ਼ਨ ਆਲਮੋਸਟ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ, ਬਟ ਕੱਲ੍ਹ ਨੂੰ ਕਿਉਂਕਿ ਰੇਨ ਤੋਂ ਬਾਅਦ ਮੋਇਸਚਰ ਕਾਫੀ ਹੋ ਜਾਂਦਾ, ਸੋ ਕੱਲ੍ਹ ਨੂੰ ਸੰਘਣੀ ਧੁੰਦ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ। ਔਰ ਉਹਦੇ ਤੋਂ ਬਾਅਦ ਇੱਕ ਜਿਹੜਾ ਹੋਰ WD system develop ਹੋ ਰਿਹਾ, ਉਹਦਾ ਇਫੈਕਟ ਵੀ 3 ਤਰੀਕ ਨੂੰ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ।
ਮੋਸਟਲੀ ਜਿਹੜੀਆਂ ਨਰਦਰਨ ਡਿਸਟ੍ਰਿਕਟਸ ਨੇ, ਮੇਨਲੀ ਉਹਨਾਂ ਦੇ ਵਿੱਚ ਜਿਹੜੇ ਲਾਈਟਨਿੰਗ ਜਾਂ ਥੰਡਰ ਸ਼ਾਵਰਸ ਹੋ ਸਕਦੇ ਨੇ ਔਰ 4 ਤਰੀਕ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ।
ਮੈਮ, ਕੋਈ ਅਲਰਟ ਵਗੈਰਾ ਵੀ ਮੌਸਮ ਵਿਭਾਗ ਨੇ ਜਾਰੀ ਕੀਤਾ?
ਜੀ, ਇਹਦੇ ਵਾਸਤੇ ਜਿਹੜਾ ਲਾਈਟਨਿੰਗ, ਥੰਡਰ ਸ਼ਾਵਰਸ ਔਰ ਲਾਈਟ ਟੂ ਮੋਡਰੇਟ ਰੇਨ, ਇਹਦੇ ਵਾਸਤੇ 31 ਔਰ 1 ਨੂੰ ਜਿਹੜਾ ਔਰੇਂਜ ਅਲਰਟ IMD ਵੱਲੋਂ ਜਾਰੀ ਕੀਤਾ ਗਿਆ ਸੀ ਔਰ ਹੁਣ 2 ਤਰੀਕ ਨੂੰ ਡੈਂਸ ਫੌਗ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਔਰ 3 ਤਰੀਕ ਨੂੰ ਫਿਰ ਲਾਈਟਨਿੰਗ ਔਰ ਥੰਡਰ ਸ਼ਾਵਰਸ ਕਿਤੇ ਕਿਤੇ ਹੋ ਸਕਦੇ ਨੇ, ਬਟ 4 ਤਰੀਕ ਤੋਂ ਜਿਹੜੀਆਂ ਕੰਡੀਸ਼ਨਸ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ।
ਮੈਮ, ਫਸਲਾਂ ਤੇ ਕੀ ਅਸਰ ਰਹੇਗਾ ਇਸ ਬਰਸਾਤ ਦਾ? ਕਿਉਂਕਿ ਗੜੇਮਾਰੀ ਵੀ ਕਾਫੀ ਹਿੱਸਿਆਂ ਦੇ ਵਿੱਚ ਹੋਈ ਹੈ, ਫਸਲਾਂ ਤੇ ਕੀ ਅਸਰ ਪਏਗਾ?
ਜੀ, ਕਿਉਂਕਿ ਜਿਹੜਾ ਹੁਣ ਡਰਾਈ ਸਪੈਲ ਬੜਾ ਲੰਬਾ ਹੋ ਗਿਆ ਸੀ, 2 ਮਹੀਨੇ ਲਗਭਗ ਕੋਈ ਬਾਰਿਸ਼ ਨਹੀਂ ਸੀ ਹੋਈ। ਸੋ ਹੁਣ ਜਿਹੜੀ ਇਹ ਬਾਰਿਸ਼ ਹੋਈ ਹੈ, ਇਹ ਕ੍ਰੌਪਸ ਲਈ ਇਹ ਲਾਹੇਵੰਦ ਹੀ ਹੋ ਸਕਦੀ ਹੈ, ਕਿਉਂਕਿ ਕ੍ਰੌਪਸ ਨੂੰ ਵੀ ਹੁਣ ਮੋਇਸਚਰ ਦੀ ਜ਼ਰੂਰਤ ਸੀ। ਔਰ ਜੇ ਅਸੀਂ ਗੜੇਮਾਰੀ ਦੀ ਗੱਲ ਕਰੀਏ, ਕਿਉਂਕਿ ਜਦੋਂ ਗੜੇਮਾਰੀ ਜਿਹੜੀ ਫਸਲਾਂ ਦੇ ਮੈਚਿਓਰਿਟੀ ਦੇ ਟਾਈਮ ਤੇ ਹੁੰਦੀ ਹੈ, ਉਦੋਂ ਉਹਦਾ ਬਹੁਤ ਨੁਕਸਾਨ ਹੁੰਦਾ। ਸੋ ਫਿਲਹਾਲ ਅਸੀਂ ਉਹਦਾ ਇੰਨਾ ਇਫੈਕਟ ਨਹੀਂ ਐਕਸਪੈਕਟ ਕਰ ਰਹੇ।